ਸਵਾਗਤ ਹੈ ਤੁਹਾਡਾ ਨਵੇਂ vlog ਦੇ ਵਿੱਚ। ਤੇ ਅੱਜ ਦੇ vlog ਦੇ ਵਿੱਚ ਦਿਖਾਵਾਂਗੇ ਵੀ ਪਿੰਡਾਂ ਵਾਲੇ ਤੇ ਕਿਵੇਂ ਕੱਚ ਗੋਲੀਆਂ ਖੇਡਦੇ ਸਾਰੇ ਤੇ ਰਲ ਮਿਲ ਕੇ ਕਿਵੇਂ ਪਹਿਲਾਂ ਖੇਡਦੇ ਹੁੰਦੇ ਸੀ, ਜਿਹਨੇ ਜਿਹਨਾਂ ਨੇ ਕੱਚ ਗੋਲੀਆਂ ਖੇਡੀਆਂ ਤੇ ਉਹੀ ਯਾਦ ਦੁਬਾਰਾ ਤਾਜ਼ਾ ਕਰਦੇ ਹਾਂ ਆਪਾਂ। ਤੇ ਹੁਣ ਅਸੀਂ ਦਿਖਾਊਂਗਾ ਤੁਹਾਨੂੰ ਅਸੀਂ ਸਾਰੇ ਜਵਾਕ, ਪਹਿਲਾਂ ਅਸੀਂ ਵੀ ਖੇਡਦੇ ਹੁੰਦੇ ਸੀ, ਬਹੁਤ ਖੇਡਦੇ ਹੁੰਦੇ ਸੀਗੇ। ਤੇ ਅੱਜ ਤੁਹਾਨੂੰ ਦਿਖਾਉਣਾ ਵੀ ਕਿਵੇਂ ਕੱਚ ਗੋਲੀਆਂ ਖੇਡਦੇ ਆ। ਦੋਸਤੋ, ਇਹ ਖੇਡਦੇ ਮੁੰਡੇ ਕੱਚ ਗੋਲੀਆਂ ਤੇ ਆਹੀ ਹੈਗਾ ਬਹੁਤ ਬਚਪਨ ਦਾ ਖੇਲ। ਤੇ ਹੁਣ ਸਭ ਤੋਂ ਪਹਿਲਾਂ ਕੀ ਕਰੋਗੇ ਤੁਸੀਂ ਬਈ?
ਇੱਚਾਂਗੇ।
ਹੈਂ?
ਇੱਚਾਂਗੇ।
ਇੱਚਦੇ ਕਿਵੇਂ ਹੁੰਦੇ ਆ?
ਇੱਚਦੇ ਦੂਰੋਂ ਇੱਚਦੇ ਹੁੰਦੇ ਆ।
ਜਾ ਫਿਰ ਇੱਚ ਕੇ ਆ। ਤੂੰ ਵੀ ਖੇਡਦਾ ਹਿੰਮਤ? ਜਾ ਇੱਚ ਕੇ ਆ। ਇੱਚ ਕੇ ਆ। ਸਭ ਤੋਂ ਪਹਿਲਾਂ ਕੀ ਕਰਦੇ ਨੇ ਜੋਤੇ?
ਇੱਚਦੇ ਹੁੰਦੇ ਆ।
ਹੈਂ? ਇੱਚਦੇ ਹੁੰਦੇ ਆ। ਲੈ ਫਿਰ ਕਰੋ ਸ਼ੁਰੂ ਖੇਲ।
ਉਹ ਕਹਿੰਦਾ ਵੀਡੀਓ ਬਣਾਉਂਦਾ।
ਇੱਚੋ।
ਵੀਡੀਓ ਦੀ vlog ਬਣਾਈ ਜਾਂਦਾ।
ਇੱਚ ਬਈ।
ਆਇਆ ਹਿੰਮਤੀ, ਇੱਚ ਲੈ। ਇੱਚ ਲੈ ਯਾਰ।
ਹੁਣ ਪਹਿਲ ਕਿਹੜਾ?
ਹਿੰਮਤ।
ਹੈਂ?
ਹਿੰਮਤ।
ਹਿੰਮਤ ਪਹਿਲ ਆ? ਤੂੰ ਕੀ ਆ? ਤੂੰ ਠੀਕ ਆ, ਹਿੰਮਤ ਪਹਿਲ ਆ। ਤੇ ਏਕਮ?
ਦੁੱਗ।
ਠੀਕ ਆ। ਪ੍ਰਦੀਪ, ਉਰੇ ਆ। ਤੂੰ ਨਹੀਂ ਖੇਡਦਾ? ਹੈਂ?
ਹਿੰਮਤ ਪਹਿਲ ਆ।
ਤੇ ਤੂੰ ਕੀ ਆ?
ਮੈਂ ਦੁੱਗ।
ਦੁੱਗ ਹੈ। ਤੂੰ ਕੀ ਓਏ? ਲੈ ਬਈ, ਚੱਲ ਬਈ ਡਾਮ।
ਇਹ ਆ ਦੋਸਤੋ ਬਚਪਨ ਦਾ ਖੇਲ ਕੰਚ ਗੋਲੀਆਂ, ਜੋ ਕਿ ਆਪਾਂ ਬਚਪਨ ਦੇ ਵਿੱਚ ਬਹੁਤ ਖੇਡਦੇ ਸੀ, ਕਿਉਂਕਿ ਹੁਣ ਉਹ ਗੇਮ ਨਹੀਂ ਰਹੀ। ਪਹਿਲਾਂ ਕੰਚ ਗੋਲੀਆਂ, ਗੁੱਲੀ ਡੰਡਾ, ਪਕੜਨ ਪਕੜਾਈ ਵੀ ਬਹੁਤ ਜ਼ਿਆਦਾ, ਲੁਕਣ ਮਚਾਈ, ਬਹੁਤ ਇਹੋ ਜਿਹੇ ਖੇਡ ਸੀ ਜਿਹੜੇ ਸਾਰੇ ਸਾਰੇ ਰਲ ਮਿਲ ਕੇ ਖੇਡਦੇ ਸੀ, ਪਰ ਹੁਣ ਉਹ ਖੇਡ ਨਹੀਂ ਰਹੇ। ਅਤੇ ਅੱਜ ਕੱਲ੍ਹ ਸਾਰੇ ਵੈਸੇ ਫੋਨਾਂ ਦੇ ਵਿੱਚ ਵੜੇ ਹੈ, ਸਾਰੇ ਫੋਨਾਂ 'ਚ ਹੀ, ਫੋਨਾਂ ਵਿੱਚ ਸਾਰੇ ਗੇਮ ਆ ਗਏ, ਸਾਰੇ ਫੋਨਾਂ 'ਚ ਹੀ ਲੱਗੇ ਰਹਿੰਦੇ ਆ, ਆਪੋ ਆਪਦੇ ਫੋਨਾਂ ਦੇ ਵਿੱਚ ਵੜੇ ਰਹਿੰਦੇ ਆ, ਕੋਈ ਗੇਮ ਵੱਲ ਕੋਈ ਧਿਆਨ ਨਹੀਂ ਦਿੰਦਾ ਗਾ। ਵੈਸੇ ਵੀ ਅੱਜ ਕੱਲ੍ਹ ਥੋੜ੍ਹੇ ਥੋੜ੍ਹੇ ਘਣੇ ਪਿੰਡਾਂ ਦੇ ਵਿੱਚ ਰਹਿ ਗਿਆ ਵੀ ਲੋਕ ਗੇਮ ਖੇਡਦੇ ਆ, ਰਲ ਮਿਲ ਕੇ ਖੇਡਦੇ ਸਾਰੇ। ਕੁਛ ਕੁ ਪਿੰਡ ਹੈਗੇ ਆ, ਬਾਕੀ ਕੁਛ ਕੁ ਜਗ੍ਹਾ 'ਤੇ ਜਮਾਂ ਹੀ ਖਤਮ ਹੋ ਗਈਆਂ ਇਹ ਚੀਜ਼ਾਂ। ਅੱਜ ਮੈਂ ਕਾਫੀ ਟਾਈਮ ਬਾਅਦ ਇਹਨਾਂ ਨੂੰ ਕੱਚ ਗੋਲੀਆਂ ਖੇਡਦੇ ਵੇਖਿਆ ਅਤੇ ਬੜਾ ਵਧੀਆ ਲੱਗਿਆ ਵੀ ਕਿਸੇ ਟਾਈਮ ਹੈ ਨਾ ਯਾਦ ਵੀ ਤਾਜ਼ਾ ਹੋ ਜਾਂਦੀ ਵੀ ਕਿਸੇ ਟਾਈਮ ਸਾਰੇ ਖੇਡਦੇ ਹੁੰਦੇ ਸੀ, ਇਕੱਠੇ ਖੇਡਦੇ ਹੁੰਦੇ ਸੀ। ਘੱਟ ਤੋਂ ਘੱਟ ਸਾਰੇ ਮੁੰਡੇ ਜਿੰਨੇ ਵੀ ਹੁੰਦੇ ਸੀਗੇ, ਸਾਰੇ ਰਲ ਮਿਲ ਕੇ ਖੇਡਦੇ ਸੀ। ਕਿਉਂਕਿ ਹੁਣ ਇਹ ਟਾਈਮ ਹੀ ਇਹੋ ਜਿਹਾ, ਜਦੋਂ ਇਹਨਾਂ ਨੇ ਵੱਡੇ ਹੋ ਜਾਣਾ, ਇਹ ਸਾਰਿਆਂ ਨੇ ਵੀ ਆਪੋ ਆਪਦੇ ਕੰਮਾਂ 'ਚ ਲੱਗ ਜਾਣਾ, ਆਪੋ ਆਪਦਾ ਕੋਈ ਪੜ੍ਹ ਕੇ ਕੋਈ ਕੁਛ ਲੱਗ ਜੂਗਾ ਜਾਂ ਕੋਈ ਕੰਮ ਲੱਗ ਜੂਗਾ ਕੋਈ, ਬਸ ਅੱਡੋ ਅੱਡੀ ਹੋ ਜਾਣਾ ਸਾਰਿਆਂ ਨੇ। ਬਸ ਜਿੰਨਾ ਟਾਈਮ ਹੈਗੇ ਆ, ਬਸ ਓਨਾ ਟਾਈਮ ਖੇਲੀ ਜਾਂਦੇ ਆ ਵਿਚਾਰੇ। ਕਿਉਂਕਿ ਸਾਡੇ 'ਤੇ ਵੀ ਆਹੀ ਸਿਸਟਮ ਸੀਗਾ ਵੀ ਜਦੋਂ ਅਸੀਂ ਖੇਡਦੇ ਹੁੰਦੇ ਸੀਗੇ, ਸਾਨੂੰ ਵੀ ਲੱਗਦਾ ਹੁੰਦਾ ਸੀਗਾ ਵੀ ਯਾਰ ਹੈ ਨਾ ਬੜਾ ਨਜ਼ਾਰਾ ਆਉਂਦਾ ਸੀਗਾ ਜਿੱਦਣ ਛੁੱਟੀ ਮਿਲਣੀ ਸਕੂਲ ਦੀ, ਸਕੂਲ ਦੀ ਛੁੱਟੀ ਤੋਂ ਘਰੇ ਆ ਕੇ ਸਿੱਧਾ ਕੱਚ ਗੋਲੀਆਂ ਚੱਕਣੀਆਂ ਜਾਂ ਕੋਈ ਗੇਮ ਖੇਲਣਾ, ਅਤੇ ਬਹੁਤ ਵੀ ਬਹੁਤ ਮਜ਼ਾ ਆਉਂਦਾ ਸੀ ਇਹ ਗੇਮ ਖੇਡਣ ਦੇ ਵਿੱਚ। ਵੈਸੇ ਅੱਜ ਕੱਲ੍ਹ ਤਾਂ ਸਾਰੇ ਫੋਨਾਂ ਦੇ ਵਿੱਚ ਵੜੇ ਪਏ ਆ। ਬਾਕੀ ਇਹ ਗੇਮ ਖੇਲਣੀ ਚਾਹੀਦੀ ਸਾਰੇ। ਅਤੇ ਬਾਕੀ ਇਹਨਾਂ ਦੀਆਂ ਗੱਲਾਂ ਸੁਣਾਉਣਾ ਤੁਹਾਨੂੰ ਸਾਰੀਆਂ ਜਵਾਕਾਂ ਦੀਆਂ, ਕਿਵੇਂ ਚੌੜ ਕਰਦੇ ਆ, ਕਿਵੇਂ ਲੜਦੇ ਆ ਖੇਡਦੇ ਖੇਡਦੇ। ਬਾਕੀ ਪਿਆਰ ਆ ਸਾਰਿਆਂ ਦਾ। ਆਜੋ ਸੁਣਾਉਣਾ ਇਹਨਾਂ ਦੀਆਂ ਗੱਲਾਂ।
ਆ ਗਿਆ।
ਚੱਲ ਤੇ ਖੜਾ ਕਿਤੇ ਗੱਡੀ ਚੱਕੀ ਜਾਂਦਾ।
ਆ ਗਿਆ ਤੇਲਾ ਜੋਤੇ, ਕਿਵੇਂ ਆ?
ਖੜਕਤਾ ਦੇ ਯਾਰ, ਖੜਕਤਾ ਗਈ। ਮੈਨੂੰ ਆਪ ਗੋਲੀਆਂ ਮੰਤਰ ਕੇ ਲਿਆਉਣੀਆਂ ਪੈਣਗੀਆਂ, ਇਹਦੇ ਨਾਲ ਗੋਲੀਆਂ ਤਾਂ
ਦੋ ਗੋਲੀਆਂ ਰਹੀਆਂ।
ਇਹ ਹੈਗਾ ਪ੍ਰਦੀਪ, ਉਹ ਹੈਗਾ ਏਕਮ, ਇਹ ਹੈਗਾ ਹਰਜੋਤ ਤੇ ਉਹ ਹੈਗਾ ਹਿੰਮਤ।
ਦੋ। ਆਪਣੇ ਗਈਆਂ ਤਿੰਨ ਆ ਗਈਆਂ, ਤਿੰਨ ਆਪਣੇ ਗਈਆਂ, ਟੈਨਸ਼ਨ ਹੀ ਨਹੀਂ, ਆਪਣੇ ਗਈਆਂ ਸਾਰੀਆਂ ਤਿੰਨ, ਤਿੰਨ ਦੀਆਂ ਤਿੰਨ ਹੀ ਆਪਣੇ
ਕਰਾਲੀ
ਕੀ ਹੋ ਗਿਆ ਓਏ?
ਤੇਲਾ ਨਹੀਂ ਮੇਰੇ ਤੇਲਾ ਤੁਲਾ ਤਾਂ ਨਹੀਂ।
ਤੁਸੀਂ ਡਾਮ ਹੀ ਵਧਾਈ ਜਾਂਦੇ ਓਏ।
ਫਿਰ ਕੀ ਦਾ
ਹੈ
ਜਦ ਸਿੱਧੂ ਮੂਸੇਵਾਲੇ ਗੱਡੀ,
ਕੀ ਹੈ?
ਸਿੱਧੂ ਮੂਸੇਵਾਲੇ ਗੱਡੀ, ਕਿਹਦੀ ਗੱਡੀ?
ਉਹ ਉੱਥੇ ਨਾ ਜਿਹੜੀ ਗੇਮ ਖੇਲੀ ਜਾਂਦਾ ਸੀ ਨਾ, ਉਹਦੇ ਵਿੱਚ ਉਹਦੇ ਸੀਸੂ ਨੀਗਾ ਉੱਥੇ ਸਿੱਧੂ ਮੂਸੇਵਾਲੇ
ਲੀਕ ਮਾਰੇ ਤੇਲਾ। ਆਈ ਵੀ ਕਰਦੇ ਕਿ ਤੁਸੀਂ ਲੀਕ ਮਾਰੇ ਤੇਲਾ?
ਗੋਲੀਆਂ ਵੱਜੀਆਂ ਹੋਈਆਂ
ਹਾਂ
ਆ ਗੋਲੀਆਂ ਨਹੀਂ, ਸਿੱਧੂ ਮੂਸੇਵਾਲੇ ਦੀ ਮਾਂ ਦੀ ਤੇ ਸਿੱਧੂ ਮੂਸੇਵਾਲੇ ਫੁੱਟ ਲੱਗੀ ਆ।
ਨਾ, ਫੋਟੋ ਲੱਗੀ ਹੋਈ ਹੈ ਸਾਈਡ ਤੇ। ਆ ਗਿਆ ਵੀ ਤੇਲਾ, ਤਿੰਨ ਦਾ ਤੇਲਾ ਬਾਬੇ ਦਾ
ਤੁਸੀਂ ਫੜ ਲਿਓ ਤੇਲਾ
ਓ ਬਈ
ਜਾਂਦੀ
ਗੋਲੀ ਦੇ। ਆਹ ਵਾਲੀ, ਆਹ ਵਾਲੀ ਮਾਰ, ਆਹ ਵਾਲੀ, ਆਹ ਵਾਲੀ।
ਏ ਦੇ
ਮੈਂ ਕੀ ਨਾ ਫੜ ਰਿਹਾ ਦਿੱਤੀ ਆ, ਉਹ ਵਾਲੀ ਮਾਰ ਅਗਲੀ ਦੀ।
ਰੋਦੀ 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 ਰੋਦੀ।
ਕੋਈ ਨੀ, ਰੋਦੀ ਠੀਕ ਆ ਬਈ, ਪੱਟੂਗਾ ਕੋਈ ਨੀ।
ਇਹ ਪੱਬਾ ਵੇਖੀ, ਪੱਬਾ ਇਹਦਾ ਪੱਬਾ।
ਆ ਗਿਆ ਤੇਰਾ
ਆਏ ਕਿੱਥੋਂ ਮਾਰੀ ਇਹਨੇ? ਚਾਰ ਉਂਗਲਾਂ ਪਾ।
ਲੈ ਵੀ ਤੇਲਾ ਹੀ ਆ ਗਿਆ ਉਹਨੂੰ।
ਤੇਲਾ ਪਰ
ਇੱਕ ਨੇ ਹਿੰਮਤ ਨਹੀਂ ਦਿੱਤੀ।
ਆ ਗਿਆ, ਆ ਗਿਆ।
ਚੱਲ ਦੇ ਲਾ,
ਆਇਆ ਆਇਆ ਰੋਦੀ ਆ, ਆਇਆ ਆਇਆ।
ਤੂੰ ਜਿੰਨਾ ਚਿਰ ਖੜਾ ਰਹੇਗਾ ਹੀ ਹੋ।
ਆ ਤੇਲੇ ਹੀ ਹੋਣਗੇ ਜਵਾਕਾਂ ਨਾਲ ਰੋਧ ਪੀਣੇ ਤੂੰ।
ਮੈਂ ਪੀਊਂਗਾ ਯਾਰ, ਇਹ ਜਿੱਤੂਗਾ ਪੀ ਪੀ ਰੋਜ਼।
ਉਹ ਆਈ ਨਹੀਂ ਕੇ
ਲੈ ਬਈ, ਉਹ ਤੁਸੀਂ ਡਾਮ ਹੀ ਵਧਾਈ ਜਾਏ ਹੋ।
ਇੱਕ ਗੋਲੀ ਰਹਿ ਗਈ। ਮਜ਼ਾ ਆਤਾ ਹੈ ਡਾਮ ਬਤਾਨੇ
ਨਿਸ਼ਾਨਾ ਮਾਰ ਹੈ
ਲੈ ਮੈਂ ਚੱਲ ਕੇ ਪਵਾਂ ਇੱਕ।
ਮਜ਼ਾ ਮਜ਼ਾ। ਕੀ ਚੱਲ ਕੇ ਦੇਵੇਂ ਤੂੰ ਪਰ ਆ ਜਾ।
ਜੋਤੇ ਪੀਪੂ ਵਾਲੀ ਤੇਰੇ ਡੋਂਗੇ ਚ ਨਾ
ਲੈ ਮੈਂ ਡੰਮਾ ਚੱਲ
ਨਹੀਂ ਚੱਲਣੀ ਕੀ ਡਾਂਗ ਬਈ।
ਪੀਪੂ ਵਾਲੀ ਗੋਲੀ ਪਈ ਆ ਲੰਬੀ ਜਿਹੀ ਐਂ ਵਾਲੀ,
ਪੈਸੇ ਨਹੀਂ ਯਾਰੀ
ਇਹ ਯਾਰ ਇਹ ਡਾਂਗ ਨਹੀਂ ਚੱਲਣੀ ਯਾਰ।
ਐਂ ਵਾਲੀ।
ਤੇਰੀ ਚੱਲ ਦੂੰਗਾ ਇੱਕ।
ਐ ਰਹਿਣ ਦੇ, ਕੋਈ ਨੀ, ਮੇਰੀ ਵੀ ਐਂ ਚੱਲਣਾ। ਖੇਡ ਲਾ ਤੂੰ ਕੋਈ
ਆ ਗਈ ਤਾਂ
ਬਈ। ਅਸੀਂ ਬਹੁਤ ਖੇਡਦੇ ਹੁੰਦੇ ਸੀ ਓਏ।
ਪੂਰੀ ਤੈਨੂੰ ਗੋਲੀ ਦਿਖਾ ਕੇ ਲਿਆਵਾਂ।
ਇਹ ਪਤਾ ਭੱਜ ਗਈ ਕਿੱਥੇ
ਗੋਲੀ ਦੇ ਵਿੱਚ ਤੇਰੀ
ਖੇਡਦੇ ਹੁੰਦੇ ਸੀਗੇ ਸਾਡੇ ਨਾਲ ਹੈ
ਹੁਣ ਆਲਾ ਵੀ ਸਾਡੇ
ਗੋਲੀ ਦੇ।
ਤੇਰੀ ਪੀਪਲੀ। ਹਾਂ ਹਾਂ, ਘੱਟ ਹੋ ਗਈ, ਪਹਿਲਾਂ ਹੀ ਕਹਤਾ।
ਬਈ। ਅਸੀਂ ਬੜਾ ਗੇਮ ਖੇਡਿਆ ਬਈ ਕੱਚ ਗੋਲੀਆਂ।
ਇੱਕ ਗੋਲੀ ਆਪ ਹੀ ਡੰਮਾ ਦੀ
ਇਹਨੂੰ ਕੀ ਬੋਲਦੇ ਆ ਵੈਸੇ? ਉਵੇਂ ਕੀ ਬੋਲਦੇ ਨੇ ਸ਼ਹਿਰ 'ਚ? ਕੀ ਬੋਲਦੇ ਆ?
ਬੰਟੇ ਬੰਟੇ ਇੱਧਰਲੀ ਤੇਰਾ
ਬੰਟੇ।
ਤੇਲਾ ਪਰ।
ਇਹ ਸ਼ਹਿਰ 'ਚ ਬੋਲਦੇ ਆ ਬੰਟੇ ਤੇ ਪਿੰਡਾਂ 'ਚ ਬੋਲਦੇ ਆ ਕੱਚ ਗੋਲੀਆਂ।
ਓਏ ਇੱਕੋ ਹੀ ਡੰਮਾ ਚੱਲਣ ਦੇ
ਨਮਾ ਘੱਟ ਕੋਈ ਚੱਲ ਕੇ ਵੇਖ ਲਾ।
ਇਹਨੂੰ ਇਹ 'ਚ ਕਈ ਗੇਮ ਹੁੰਦੇ ਆ।
ਉਹੀ ਆ ਕੇ ਤੈਨੂੰ ਤੇਲਾ, ਤੈਨੂੰ ਤੇਲਾ ਕਿ ਤੂੰ ਭਰਿਆ ਸੀ ਤੇਲਾ ਇੱਥੇ
ਕਦੋਂ ਭਰਿਆ ਮੈਂ ਤੇਲਾ?
ਹੈ ਕਮਾ,
ਹਾਂ
ਏਕਮ ਦੀ ਡੰਮਾ ਚੱਲਦਾ ਮੈਂ।
ਇਹ 'ਚ ਕਿਹੜੇ ਕਿਹੜੇ ਗੇਮ ਹੁੰਦੇ ਆ
ਆ ਯਾਰ ਕਿਉਂ
ਕੇਚ
ਓਏ ਉਹੀ ਚੱਲਦਾ।
ਇਹਦੇ 'ਚ?
ਇਹਦੇ ਚ ਗੁੱਲਕ ਛੱਲਾ, ਕੀੜੀ ਪਾਣਾ,
ਹੂੰ ਹੂੰ ਹੂੰ
ਓਏ ਉਹਦੇ ਉਹ
ਖੜੀ ਕੁੱਚੀ, ਗੋਲ ਕੁੰਡਲ, ਆ ਖੜੀ, ਆ ਖੜੀ ਕੁੱਚੀ।
ਆਹ ਕਿਹੜੀ ਹੈ? ਹੈਂ, ਆਹ ਕਿਹੜੀ ਹੈ? ਇਹ ਖੜੀ ਗੁੱਚੀ ਹੈ।
ਇਹ ਤਾਂ ਉਹੀ ਚੱਲਦਾ ਬਈ ਤੇਰੀ।
ਲੈ ਬਈ,
ਨਹੀਂ ਹੈ। ਆਇਆ ਹਲ ਆਇਆ ਆ ਕੰਡੇ ਵਾਲੀ ਮਾਰ, ਕੰਡੇ ਵਾਲੀ ਲੈ,
ਇੱਕ ਆ ਗਈ ਗੋਲੀ ਬੋਲ ਗੋਲੀ ਦੇ।
ਤੇ ਗੋਲੀਆਂ ਲੈ ਕੇ ਆਇਆ ਕਰ ਤੂੰ।
ਮੈਂ ਤਾਂ ਉਹੀ ਚੱਲਦਾ ਯਾਰ।
ਕੰਡੇ ਵਾਲੀ ਮਾਰ ਵਿੱਚ ਭਰੀ ਉੱਕਲ ਚੁੱਕਲ
ਆਇਆ ਜੀ ਕਾਲੂ, ਦਿਖਦਾ ਹੀ ਨਹੀਂ ਵੀਡੀਓ 'ਚ।
अरे दिखेगा रे छोरा, सब कुछ दिख रहा
ਆਏ
ਤੇ ਮਾਰੀ ਗੋਲੀ।
है।
ਕੋਈ ਚੱਲੀ ਸੀ ਯਾਰ,
ਹੁਣ ਪਾਲਾ ਕਿਲੋ ਦੀਆਂ ਉਂਗਲਾਂ,
ਜਿੱਤ ਗਿਆ।
ਜਿੱਤ ਗਿਆ।
ਹੁਣ ਪਾਲਾ ਕਿਲੋ ਦੀਆਂ ਉਂਗਲਾਂ ਹੋਣੀਆਂ ਕਿਲੋ ਦੀਆਂ।
ਹੱਥ ਥਰੇ ਪਏ ਸਾਡੇ ਤੜਕੇ ਤੜਕੇ।
ਥੜੇ ਦੀ ਥੜੇ
ਤੇਰੂ ਕਿ ਗੱਡੀ ਪਲਟ ਗਿਆ।
ਹਾਂ ਢੀਲਾ ਦੇ ਥੱਲੇ ਢੀਲਾ ਦੇ ਅੱਠ ਲੈ ਜਾ ਓਏ।
ਇੱਕ ਹੋਰ ਦੇ। ਆ ਦੇ ਕਿੱਡਾ ਉਹ ਦੱਸ ਕਿਹੜੀ ਲਾਉਣੀ ਆ?
ਆ ਲਾ
ਆ ਦੇਖ ਬਾਈ, ਇੱਧਰਲੀ ਨਾ ਤੇਰਲੀ
ਆਹਾ
ਆ ਦੇ ਗੋਲੀ ਦੇ।
ਇੱਧਰ ਦੇ।
ਮੈਂ ਕਿੱਥੇ ਹੋ ਜਾਣਾ ਸਿੰਗਲ।
ਦੁਬਾਰੀ ਚੱਪਾ ਲਵਾ ਲਾ ਬੰਦੀ ਦੀ।
ਪਾ ਤੇਰਾ ਉਂਗਲਾਂ।
ਆ ਦੇਖ ਚਾਚੂ, ਆ ਦੇਖ।
ਗੋਲੀ ਦੇ ਦੂੰ ਤੇਰੇ ਕੋਲੇ।
ਕਿੱਥੇ ਐ? ਕਾਹਤੋਂ ਆ ਯਾਰ? ਫੇਰ ਉਹੀ ਗੱਲ ਯਾਰ।
ਗੋਲੀ ਚੱਕੀ ਆ ਤੂੰ, ਗੋਲੀ ਚੱਕੀ ਆ ਬਈ, ਗੋਲੀ ਚੱਕੀ ਆ ਤੂੰ।
ਇਹ ਕਾਹਤੋਂ ਚੱਕੀ ਹੈ ਯਾਰ? ਮੈਨੂੰ ਕੀ ਮਿਲਦਾ ਗੋਲੀ ਚੱਕ ਕੇ?
ਚੱਕੀ ਹੋਊਗੀ ਬਈ,
ਹੈਂ?
ਗੋਲੀ ਆ, ਗੋਲੀ ਚੱਕੀ ਆ।
ਚੱਕੀ ਹੋਊਗੀ
ਕਾਹ ਚੱਕੀ ਹੈ ਯਾਰ?
ਆ
ਯਾਰ ਦੇਖੀ ਆ।
ਭਰਾਵਾ, ਅੱਜ ਤੇ ਥੋੜੀ ਖੇਡਦੇ ਆ ਕਿਤੇ ਅਸੀਂ।
ਅੱਲੇ ਯਾਰ, ਯਾਰ ਨਹੀਂ ਚੱਕੀ ਯਾਰ। ਅੱਲੇ ਅੱਲੇ, ਓਏ ਨਹੀਂ ਚੱਕੀ ਯਾਰ ਬਈ ਯਾਰ, ਫੇਰ ਉਹੀ ਗੱਲ, ਧੱਕਾ ਕਰੀ ਜੰਨੇ ਤੁਸੀਂ।
ਆ ਯਾਰ ਚੱਕੀ ਆ, ਗੋਲੀ ਚੱਕੀ ਵੀ ਆ, ਗੋਲੀ ਚੱਕੀ ਵੀ ਆ। ਚੱਕੀ ਆ, ਮੈਂ ਤੈਨੂੰ ਕਹਿ, ਮੈਂ ਤੈਨੂੰ ਕਹਿ ਤਾ ਨਾ ਯਾਰ, ਉਹ ਗੋਲੀ ਆ।
ਫੇਰ ਲੈ।
ਨਿਕਲ ਗਈ।
ਲੈ ਮਜ਼ਾਕ ਨਹੀਂ ਕਰਦਾ ਗਾ।
ਓਏ ਓਏ ਲੈ ਨੂੰ ਦਰਦ ਨਾ ਯਾਰ।
ਹਾਂ, ਰੁਕ ਗਿਆ, ਰੁਕ ਗਿਆ। ਗੋਲੀ ਦੇ ਪਹਿਲਾਂ ਤਾਂ, ਗੋਲੀ ਦੇ।
ਏ ਪਾ ਗਿਆ ਜੇਬ ਚ।
ਓਏ ਹੈ ਨਹੀਂ ਯਾਰ।
ਨਹੀਂ ਤੇ ਹੁਣ ਤੁਸੀਂ ਖੜੀ ਕੁੱਚੀ ਖੇਡਦੇ ਆ। ਆ ਛੁੱਟੀ ਤੁਹਾਨੂੰ ਸਾਰਿਆਂ ਨੂੰ ਹੈ?
ਹਾਂ,
ਅੱਜ ਬਈ ਸਕੂਲ ਦੀ ਛੁੱਟੀ ਹੈ ਸਾਰਿਆਂ ਨੂੰ, ਤੇ ਜਿੱਦਣ ਛੁੱਟੀ ਹੁੰਦੀ ਹੈ ਉਦਣ ਕੱਚ ਗੋਲੀਆਂ ਖੇਡਦੇ।
8 ਗੋਲੀਆਂ ਲੈ ਗਿਆ, ਵੇਖ ਲਾ।
ਲੈ ਕੇ ਨਹੀਂ ਅਸੀਂ
ਲੈ 4 ਗੋਲੀਆਂ ਸੀ ਆ, 4 ਜਿੱਤ ਲਈਆਂ ਹਜੇ ਤੱਕ।
ਲੈ ਚਾਰ ਗੋਲੀਆਂ ਕਿੰਨੀਆਂ ਜਿੱਤ ਲਈਆਂ? ਚਾਰ ਜਿੱਤ ਲਈਆਂ, ਦਿਖਾ ਗੋਲੀਆਂ। ਠੀਕ ਹੈ, ਆਹ ਦੇਖ ਬਈ। ਹਾਂ ਨੋਨੀ, ਨੋਨੀ ਭੱਜ ਗਿਆ ਓਏ।
ਲੁੱਟ ਕੇ ਲੈ
ਆ ਲੈ, ਮੇਰੇ ਤੋਂ ਲੈ ਲਾ ਇੱਕ ਗੋਲੀ, ਆ ਲੈ।
ਵੇਚੂ ਵੇਚੂ ਵੇਚੂ,
ਪਹਿਲਾ ਵਾਰ ਆਇਆ ਇੱਧਰ।
ਆ ਲੈ।
ਜਾਂਦੜ ਮਾਰ, ਜਾਂਦੀ ਜਾਂਦੜ ਜਾਂਦੜ ਕਲਕੱਤੇ ਖਾਂਦੜ ਆਇਆ ਚੱਪਾ ਲਾ।
ਜਾਂਦੀ ਮਾਰ ਬਈ, ਜਾਂਦੀ
ਇੱਕ ਗੋਲੀ ਦੀ ਯਾਰ।
ਚੱਲ ਤੈਨੂੰ ਦਿੱਤੀ
ਲਾ।
ਫੜ ਫੜ ਕੇ ਰੱਖਾਂਗੇ।
ਨਹੀਂ, ਲੈ।
ਲੈ ਗੋਲੀ ਦੇ ਜਾਂਦੀ ਤੇ ਉਹ ਤੇ ਡਾਹ ਘੱਟ ਆ।
ਆ ਰਹੀ। ਮੇਰੀ ਸੀ ਉਹ ਗੋਲੀ ਨਾਲੇ।
ਅੱਲ ਹੋਇਆ, ਕੀ ਹੋ ਗਿਆ? ਇੱਕ ਤਾਂ
ਕਲੀ ਕੇ ਜੋਟਾ ਕਲੀ ਕਲੀ ਕਲੀ।
ਲੈ ਬਈ ਬਈ ਆਪਾਂ ਚੱਲਾਂਗੇ ਹੁਣ ਡਾਮ। ਪਹਿਲਾਂ ਇਹਨਾਂ ਨੇ ਖੇਡੀ, ਹੁਣ ਆਪਾਂ ਖੇਡਾਂਗੇ। ਇਹ ਆ ਲੈ ਬਈ, ਚਾਰ ਗੋਲੀਆਂ ਆ ਗਈਆਂ। ਲਾ ਦੀ ਨਿਸ਼ਾਨਾ, ਕਿਹੜੀ ਤੇ ਲਾਵਾਂ ਦੱਸ ਹਿੰਮਤ
ਇਹਦੇ ਨਾਲ ਅਗਲੀ ਦੇ, ਅਗਲੀ ਦੇ,
ਹੈ? ਅਗਲੀ ਦੇ ਮਗਰਲੀ ਤੇ
ਅਗਲੀ ਦੇ।
ਯਾਰ ਔਖਾ ਕੰਮ ਦਾ ਨਾ। ਓ ਮਾਈ ਗੋਡ ਬਈ, ਬਚ ਗਿਆ, ਬਚ ਗਿਆ। ਚਾਰ ਗੋਲੀਆਂ ਜਿੱਤ ਗਿਆ, ਚਾਰ ਗੋਲੀਆਂ ਆ ਗਈਆਂ ਜਿੱਤੀ। ਸੋ ਦੋਸਤੋ ਦੱਸੋ ਕਿਹੜਾ ਕਿਹੜਾ ਗੇਮ ਖੇਡਿਆ ਬਚਪਨ ਦੇ ਵਿੱਚ। ਤੇ ਅੱਜ ਦਾ vlog ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਸੋ ਮਿਲਦੇ ਹਾਂ ਅਗਲੇ vlog 'ਚ। ਕਮੈਂਟ ਦੇ ਵਿੱਚ ਦੱਸੋ ਕਿੰਨੇ ਕਿੰਨੇ ਕੱਚ ਗੋਲੀਆਂ ਖੇਡੀਆਂ ਤੇ ਸਾਰੇ ਜਣੇ ਦੱਸਿਓ ਜ਼ਰੂਰ। ਸੋ ਮਿਲਦੇ ਹਾਂ ਅਗਲੇ vlog 'ਚ। Thank you.